ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਡਾਕਟਰ ਮਨਜੀਤ ਸਿੰਘ ਬੱਲ, ਜਿਨ੍ਹਾਂ ਦੀ ਰੂਹ ਦੀ ਬਗੀਚੀ ਦਾ ਇਹ 14ਵਾਂ ਫੁੱਲ ਮਹਿਕਾਂ ਬਖੇਰ ਰਿਹਾ ਹੈ। ਸੋ ਇਸ ਗੱਲਾਂ ਆਰ ਪਾਰ ਦੀਆਂ ਦੇ ਮਹਿਕਦੇ ਫੁੱਲ ਨੂੰ ਚਾਰ ਚੰਨ ਲਾਉਣ ਵਾਸਤੇ ਸਾਡੇ ਵਿਚਕਾਰ ਪਹਿਲਾਂ ਤਾਂ ਪਲ ਅਜਨਬੀ ਜੀ ਨੇ ਲਾਏ ਨੇ, ਉਹਨੂੰ ਹੋਰ ਸੁਣਾਇਆ ਅਵਤਾਰ ਸਿੰਘ ਪਤੰਗ ਜੀ ਨੇ, ਤਰਸੇਮ ਬਸਰ ਜੀ ਨੇ ਵੀ ਹੋਰ ਇਹਨਾਂ ਦੇ ਵਿੱਚ ਮਹਿਕ ਆਇਆ ਇਹਨੂੰ, ਤੇ ਇਹਦੇ ਨਾਲ ਹੀ ਸਿਰਾ ਲਾਤਾ ਆਪਣੇ ਪ੍ਰਧਾਨਗੀ ਭਾਸ਼ਣ ਦੇ ਵਿੱਚ ਜੰਗ ਬਹਾਦਰ ਗੋਇਲ ਜੀ ਨੇ। ਸੋ ਇਹ ਮਹਿਕਦਾ ਟਹਿਕਦਾ ਫੁੱਲ ਜਿਹਦਾ ਆਪਾਂ ਖੁਸ਼ਬੂ ਮਾਣ ਰਹੇ ਹਾਂ। ਸੋ ਆਪਾਂ ਸਾਰਿਆਂ ਨੇ ਇਸ ਗੱਲਾਂ ਆਰ ਪਾਰ ਦੀਆਂ ਦੇ ਇਸ 14ਵੇਂ ਮਹਿਕਦੇ ਫੁੱਲ ਦਾ ਆਨੰਦ ਮਾਣਿਆ ਹੈ। ਸੋ ਇਸ ਦੀ ਡਾਕਟਰ ਮਨਜੀਤ ਸਿੰਘ ਜੀ ਬੱਲ ਨੂੰ ਤੇ ਇਹਨਾਂ ਦੀ ਪੂਰੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਵਧਾਈਆਂ ਨੇ। ਸੋ ਇਹ ਮਾਹੌਲ ਤਾਂ ਇੱਦਾਂ ਹੁੰਦਾ ਜਦੋਂ ਕਿਤਾਬ ਰਿਲੀਜ਼ ਹੁੰਦੀ ਹੈ, ਉਹ ਉਹੀ ਜਾਣਦੇ ਹੁੰਦੇ ਨੇ, ਜਿਵੇਂ ਵਿਆਹ ਦਾ ਚਾਅ ਹੁੰਦਾ ਨਾ, ਔਰ ਬਹੁਤ ਬਿਜੀ ਬੰਦਾ ਹੁੰਦਾ, ਬਿਜੀ ਹੋਣ ਦੇ ਬਾਅਦ ਵੀ ਮਨ ਨੂੰ ਖੁਸ਼ੀ ਹੁੰਦੀ ਹੈ। ਸੋ ਇਸ ਖੁਸ਼ੀ ਦੇ ਵਿੱਚ ਆਪਣੀ ਸਾਰਿਆਂ ਦੀ ਖੁਸ਼ੀ ਹੈ। ਸੋ ਡਾਕਟਰ ਮਨਜੀਤ ਸਿੰਘ ਬੱਲ ਇੱਕ ਜਿਵੇਂ ਕਹੇ ਕਰਦੇ ਆ ਕਿ ਚੱਲਦੀ ਫਿਰਦੀ ਵਰਕਸ਼ਾਪ ਹੀ ਹੈ ਕਿਸਮ ਦੀ। ਜਦੋਂ ਇੱਥੇ ਗੀਤ ਸੁਣਦੇ ਆ ਤਾਂ ਗਾਇਕ ਲੱਗਦੇ ਆ, ਜਦੋਂ ਹਸਪਤਾਲ 'ਚ ਮਰੀਜ਼ਾਂ ਕੋਲ ਹੁੰਦੇ ਸੀ ਉਦੋਂ ਮਰੀਜ਼ਾਂ ਦੇ ਡਾਕਟਰ, ਤੇ ਜਦੋਂ ਕੋਈ ਪਿਕਚਰ ਬਣਾਉਂਦੇ ਐਕਟਰ, ਡਾਇਰੈਕਟਰ, ਸਾਰਾ ਕੁਛ ਆਪ ਸੀ। ਸੋ ਮੈਂ ਆਪ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਤੇ ਗਲੋਬਲ ਆਰਟ ਕ੍ਰੀਏਸ਼ਨ ਵੱਲੋਂ। ਤੇ ਇਹਦੇ ਨਾਲ ਹੀ ਇੱਕ ਸੇਵਾ ਮੈਂ ਸਾਹਿਤ ਵਿਗਿਆਨ ਕੇਂਦਰ ਦੀ ਵੀ ਨਿਭਾਉਂਦਾ ਹਾਂ, ਸੇਵਾਦਾਰ ਹੈ, ਸੇਵਾ ਕਰਦੇ ਜਿੱਥੇ ਮਿਲਦੀ ਕਰ ਲੈਂਦੇ ਆ। ਸੋ ਇਹਦੇ ਪ੍ਰਧਾਨ ਗੁਰਦਰਸ਼ਨ ਸਿੰਘ ਮਾਵੀ ਜੀ ਬੈਠੇ ਨੇ, ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਵੀ ਸਾਡੀ ਰੌਣਕ ਵਧਾਈ ਹੈ ਤੇ ਆਪਣਾ ਯੋਗਦਾਨ ਪਾਇਆ ਹੈ। ਮੈਂ ਫੇਰ ਦੁਬਾਰਾ ਪੰਜਾਬੀ ਲੇਖਕ ਸਭਾ ਵੱਲੋਂ, ਗਲੋਬਲ ਆਰਟ ਕ੍ਰੀਏਸ਼ਨ ਵੱਲੋਂ ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਆਪ ਸਭ ਨੇ ਇਸ ਮਹਿਫਲ ਨੂੰ, ਗੱਲਾਂ ਆਰ ਪਾਰ ਦੀਆਂ ਨੂੰ ਬਹੁਤ ਮਹਿਕਾਇਆ ਹੈ। ਸੋ ਇੰਨਾ ਕਹਿੰਦਾ ਹੋਇਆ ਮੈਂ ਆਪ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਇਹਦੇ ਨਾਲ ਹੀ ਜਿਹੜੀ ਗੱਲ ਕਹਿਣੀ ਸੀ, ਜਿਹੜੀ ਸਾਡੀ ਸਭਾ ਦੇ ਇੰਜਣ ਹੈ, ਸਾਰੇ ਡੱਬਿਆਂ ਨੂੰ ਹਰ ਇੱਕ ਵਾਰ ਹਰ ਇੱਕ ਵਾਰ ਖਿੱਚੀ ਫਿਰਦੇ ਹੈ, ਸਰਦਾਰ ਮਲਕ ਸਾਹਿਬ, ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਕਿ ਸਭ ਤੋਂ ਪਹਿਲੇ ਇਹ ਆਉਂਦੇ ਹੈ। ਸਰਦਾਰ ਭੁਪਿੰਦਰ ਸਿੰਘ ਮਲਕ ਜੀ ਇੱਥੇ ਸਾਰਾ ਅਰੇਂਜਮੈਂਟ ਕਰਦੇ ਹੈ, ਸੋ ਇਹਨਾਂ ਦੀ ਮਦਦ ਅਸੀਂ ਵੀ ਕਰਦੇ ਹਾਂ। ਸੋ ਇਹਨਾਂ ਦਾ ਅੱਜ ਵੀ ਬਹੁਤ ਵੱਡਾ ਯੋਗਦਾਨ ਰਿਹਾ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਦੀਪਕ ਸ਼ਰਮਾ ਚਨਾਥਲ ਜੀ ਕਿਸੇ ਕੰਮ ਕਰਕੇ ਕਿਤੇ ਗਏ ਹੋਏ, ਭੁਪਿੰਦਰ ਮਲਕ ਜੀ ਨੇ ਦੱਸ ਦਿੱਤਾ ਆਪ ਨੂੰ। ਸੋ ਦੋਵੇਂ ਸਭਾਵਾਂ ਵੱਲੋਂ, ਤਿੰਨੋਂ ਸਭਾਵਾਂ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਸ਼ੁਕਰੀਆ, ਮਿਹਰਬਾਨੀ।
ਲਓ ਜੀ, ਇਸ ਤੋਂ ਪਹਿਲਾਂ ਕਿ ਖਾਣਾ ਲੱਗੇ, ਬੱਲ ਸਾਹਿਬ ਦਾ ਹੁਕਮ ਹੋਇਆ ਹੈ ਕਿ ਮੱਖਣ ਲਾਲ ਗਰਗ ਜੀ ਤੇ ਸੈਣੀ ਸਾਹਿਬ ਇੱਕ ਇੱਕ ਮਿੰਟ ਲਈ ਬਸ, ਉਸ ਤੋਂ ਪਹਿਲਾਂ ਆਪਾਂ ਬਾਅਦ ਖਾਣੇ ਤੇ ਜਾਂਦੇ ਹਾਂ ਆਪਾਂ, ਤੇ ਕੋਈ ਸ਼ਾਇਦ ਪੋਇਮ ਹੈ ਤੇ ਇੱਕ ਇੱਕ ਅੱਧੇ ਮਿੰਟ ਤੋਂ ਜ਼ਿਆਦਾ।
ਬਾਅਦ
ਕਿਉਂਕਿ ਸਿਰਫ ਇੱਕ ਜਾਂ ਅੱਧਾ ਮਿੰਟ ਹੀ ਮਿਲਿਆ, ਮੈਂ ਇਸ ਤੋਂ ਜ਼ਿਆਦਾ ਵੀ ਨਹੀਂ ਲਊਂਗਾ।
ਨਹੀਂ, ਬੋਲੋ ਆਰਾਮ ਨਾਲ।
ਪੰਜਾਬ ਦੇ ਵਿੱਚ ਪੰਜਾਬ ਲਾਇਬ੍ਰੇਰੀ ਐਕਟ ਪਾਸ ਨਹੀਂ ਹੋਇਆ, ਜਦੋਂ ਕਿ 20 ਸਟੇਟਾਂ ਨੇ ਇਹਨੂੰ ਪਾਸ ਕਰ ਲਿਆ। ਜੇ ਇਹ ਬਿੱਲ ਪਾਸ ਹੋ ਜਾਂਦਾ ਹੈ, ਜਿਹੜਾ ਕਿ ਜਦੋਂ ਤੋਂ ਆਪਾਂ ਆਜ਼ਾਦ ਹੋਏ ਹਾਂ ਉਦੋਂ ਤੋਂ ਹੀ ਪੈਂਡਿੰਗ ਪਿਆ ਪੰਜਾਬ ਵਿਧਾਨ ਸਭਾ ਦੇ ਵਿੱਚ, ਇਹਦਾ ਜੇ ਆਪਾਂ ਜ਼ੋਰ ਪਾਈਏ ਐਮਐਲਏ ਨੂੰ, ਮਿਨਿਸਟਰਾਂ ਨੂੰ, ਪੋਲੀਟੀਸ਼ੀਅਨਾਂ ਨੂੰ ਜਾਂ ਅਖਬਾਰਾਂ ਦੇ ਵਿੱਚ ਲਿਖੀਏ, ਤਾਂ ਉਹ ਐਕਟ ਆਪਣਾ ਪਾਸ ਹੋ ਜਾਊਗਾ। ਉਹਦਾ ਫਾਇਦਾ ਲੇਖਕਾਂ ਨੂੰ ਵੀ ਹੋਊਗਾ, ਪਾਠਕਾਂ ਨੂੰ ਵੀ ਹੋਊਗਾ, ਪਿੰਡਾਂ ਨੂੰ ਵੀ ਹੋਊਗਾ, ਸ਼ਹਿਰੀਆਂ ਨੂੰ ਵੀ ਹੋਊਗਾ, ਲਾਇਬ੍ਰੇਰੀਆਂ ਨੂੰ ਵੀ ਹੋਊਗਾ, ਕਿਉਂਕਿ 60% ਅਸਿਸਟੈਂਸ ਗਵਰਨਮੈਂਟ ਆਫ ਇੰਡੀਆ, ਅਗਰ ਲਾਇਬ੍ਰੇਰੀ ਐਕਟ ਪਾਸ ਹੋਵੇ ਤਾਂ ਕੋਈ ਵੀ ਲਾਇਬ੍ਰੇਰੀ, ਕੋਈ ਵੀ ਬੁੱਕ, ਕੋਈ ਵੀ ਬਿਲਡਿੰਗ, ਕੋਈ ਵੀ ਲਾਇਬ੍ਰੇਰੀ ਦੇ ਸੰਬੰਧ ਜੋ ਵੀ ਕੁਝ ਤੁਸੀਂ ਕਰਨਾ ਉਹ ਸਾਰਾ ਸਰਕਾਰ ਗਵਰਨਮੈਂਟ ਆਫ ਇੰਡੀਆ ਦਿੰਦੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਪੰਜਾਬ ਲੇਖਕ ਸਭਾ ਨੂੰ ਵੀ ਕਰਦਾ ਕਿ ਭਾਈ ਇਹ ਮਸਲੇ ਨੂੰ ਆਪਾਂ ਉੱਪਰ ਚੱਕੀਏ ਤਾਂ ਕਿ ਪਾਤਰ ਸਾਹਿਬ ਦੀ ਮੌਤ ਤੋਂ 10 ਕੁ ਦਿਨ ਪਹਿਲਾਂ ਹੀ ਮੈਂ ਮਿਲਿਆ ਸੀ ਤੇ ਉਹਨਾਂ ਨੇ ਬੜਾ ਇਸ ਚੀਜ਼ ਦਾ ਅਫਸੋਸ ਮਨਾਇਆ, ਲੈਣ ਦੀ ਮੈਨੂੰ ਪੂਰਾ ਵਿਸ਼ਵਾਸ ਵੀ ਦਿੱਤਾ, ਪਰ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ। ਪਰ ਹੁਣ ਮੈਂ ਬੇਨਤੀ ਕਰਦਾ ਕਿ ਸਾਰੇ।
ਦੇਖੋ, ਗਰਗ ਸਾਹਿਬ ਚੀਫ ਇੰਜੀਨੀਅਰ ਰਿਟਾਇਰ ਹੋਏ ਇਰੀਗੇਸ਼ਨ ਡਿਪਾਰਟਮੈਂਟ ਤੋਂ, ਔਰ ਇਹਨਾਂ ਦੀ ਫਿਕਰਮੰਦੀ ਜਿਹੜੀ ਹੈਗੀ ਹੈ ਉਹ ਲਾਇਬ੍ਰੇਰੀਜ਼ ਵਾਸਤੇ। ਇਹਨਾਂ ਨੇ ਲਾਇਬ੍ਰੇਰੀਜ਼ ਖੋਲ੍ਹੀਆਂ ਤੇ ਸਾਡੇ ਜ਼ਿਲ੍ਹੇ ਦੇ ਮੌੜ ਮੰਡੀ ਦੇ ਲਾਇਬ੍ਰੇਰੀਜ਼ ਖੋਲ੍ਹੀ। ਜਿੱਥੇ ਵੀ ਕਮਰਾ ਮਿਲਦਾ ਉਸ ਕਮਰੇ ਦੇ ਵਿੱਚ ਇਹ ਉਸ ਪਿੰਡ ਦੇ ਬੱਚਿਆਂ ਨੂੰ ਕੋਈ ਨਾ ਕੋਈ ਕਿੱਤਾ ਸਿਖਾਉਣ ਵਾਸਤੇ, ਕੰਪਿਊਟਰ ਹੈ, ਕੁਛ ਹੋਰ ਹੈ, ਉਹ ਨਾਲ ਇਹ ਖੋਲ੍ਹਦੇ।
ਐਸੇ ਜਿਹੜੇ ਸਮਰਪਿਤ ਜਿਹੜੇ ਵਿਅਕਤੀ ਹੈ, ਆਪਣੇ ਆਪ ਦੇ ਵਿੱਚ ਸੰਸਥਾ ਹੈ। ਦੇਖੋ, ਰਿਟਾਇਰ ਹੁੰਦੇ ਹੈ ਚੀਫ ਇੰਜੀਨੀਅਰ ਇਰੀਗੇਸ਼ਨ ਔਰ ਆਉਂਦੇ ਹੈ ਰੂਰਲ ਬੱਚਿਆਂ ਦੀ ਪੜ੍ਹਾਈ ਵਾਸਤੇ ਵੀ ਉਹ ਕਿਤਾਬਾਂ ਦੇ ਲੜ ਲੱਗਣ, ਲਾਇਬ੍ਰੇਰੀਆਂ ਖੋਲ੍ਹ ਰਹੇ, ਲਾਇਬ੍ਰੇਰੀਆਂ ਦੇ ਨਾਲ ਉਹ ਕਿੱਤਾ ਸਿਖਾਉਣ ਵਾਸਤੇ ਉਹਨਾਂ ਨੂੰ ਕੋਈ ਯੂਜ਼ਫੁਲ ਹੈਂਡਸ ਬਣਾਉਣ ਵਾਸਤੇ ਬਹੁਤ ਬੜਾ ਕੰਮ।
ਬਹੁਤ ਬਹੁਤ ਵੱਡਾ ਉਦਮ ਹੈ।
ਔਰ ਗਰਗ ਸਾਹਿਬ, ਲਾਇਬ੍ਰੇਰੀ ਐਕਟ ਜਿਹੜਾ ਹੈਗਾ, ਇਹ ਸਿਰਫ ਇਹੀ ਸਭਾ ਨਹੀਂ, ਜਿੰਨੀਆਂ ਵੀ ਪੰਜਾਬ ਦੀਆਂ ਸਾਹਿਤ ਸਭਾਵਾਂ ਹੈਗੀਆਂ, ਉਹ ਸਾਰਿਆਂ ਨੂੰ ਇਕਜੁੱਟ ਹੋ ਕੇ ਇਹ ਮੁਹਿੰਮ ਚੱਲਣੀ, ਇਹ ਮੁਹਿੰਮ ਚਲਾਉਣੀ।
ਲਿਖੋ ਜੀ, ਸਾਰੇ ਲਿਖੋ ਬਸ ਆਪਣੇ ਦੇਖੋ, ਲੇਖਕ ਦਾ ਕੰਮ ਕੀ ਹੈ ਕਿ ਲਿਖਣਾ।
ਪਤਾ ਨਹੀਂ ਕਿਉਂ ਟਾਲਮ ਟੋਲ ਕਰਦੀ ਹੈ।
ਲਿਖੋ। ਆਪਾਂ ਸੰਘਰਸ਼ ਕਰ ਨਹੀਂ ਸਕਦੇ, ਆਪਾਂ ਧਰਨੇ ਨਹੀਂ ਲਾ ਸਕਦੇ, ਆਪਾਂ ਜਲੂਸ ਨਹੀਂ ਕੱਢ ਸਕਦੇ, ਪਰ ਆਪਾਂ ਇਹ ਕਰ ਸਕਦੇ, ਜ਼ਰੂਰ ਕਰਿਓ। ਧੰਨਵਾਦ।
ਲਓ ਜੀ, ਕੁਲਵੰਤ ਸੈਣੀ ਜੀ, ਇਕਬਾਲ ਸੈਣੀ, ਹਾਂਜੀ, ਇਕਬਾਲ ਸੈਣੀ ਜੀ, ਬਸ ਇੱਕ ਮਿੰਟ। ਉਸ ਤੋਂ ਬਾਅਦ ਜੀ ਆਪਾਂ ਸਿੱਧੇ ਹੀ ਹੁਣ ਖਾਣੇ ਵੱਲ ਚੱਲਦੇ ਹਾਂ।
ਬਹੁਤ ਬਹੁਤ ਧੰਨਵਾਦ ਡਾਕਟਰ ਬੱਲ ਸਾਹਿਬ ਦਾ। ਮੈਂ 1996 97 ਤੋਂ ਇਹਨਾਂ ਨੂੰ ਜਾਣਦਾ। ਉਦੋਂ ਮੈਂ 10ਵੀਂ ਕਲਾਸ ਵਿੱਚ ਪੜ੍ਹਦਾ ਤਾ, ਜਦੋਂ ਤੋਂ ਬੱਲ ਸਾਹਿਬ ਨਾਲ ਸਾਡਾ ਲਿਖਣ ਕਰਕੇ ਹੀ ਮਤਲਬ ਹੋਇਆ। ਫਿਰ ਤਾਂ BA, MA, PhD ਕੀਤਾ, ਸਭ ਕੁਝ ਕੀਤਾ, ਪਰ ਬਹੁਤ ਪੁਰਾਣਾ ਮਤਲਬ ਇਹਨਾਂ ਦੇ ਨਾਲ ਮੇਰਾ ਹੈਗਾ ਸੰਪਰਕ ਤੇ ਬਹੁਤ ਬਹੁਤ ਧੰਨਵਾਦ। ਤੇ ਮੈਂ ਦੋ ਲਾਈਨਾਂ ਹੀ ਸੁਣਾਉਣੀਆਂ ਚਾਹੁੰਦਾ। ਘੜੀ ਘੜੀ ਵਿੱਚ ਲੱਖਾਂ ਦਾ ਫਰਕ ਹੁੰਦਾ, ਘੜੀ ਘੜੀ ਵਿੱਚ ਲੱਖਾਂ ਦਾ ਫਰਕ ਹੁੰਦਾ, ਜੱਗ ਤੇ ਹੁੰਦੀਆਂ ਨੇ ਬੇਸ਼ੁਮਾਰ ਘੜੀਆਂ, ਇੱਕ ਘੜੀ ਟਾਈਮ ਦਾ ਪਤਾ ਦੇਵੇ, ਇੱਕ ਵਿਕਣ ਪਾਸ ਘੁਮਿਆਰ ਘੜੀਆਂ। ਮੈਂ ਇਸ ਸੋਹਣੀ ਜਿਹੀ ਸੁਲੱਖਣੀ ਘੜੀ ਤੋਂ, ਮੈਂ ਇਸ ਸੋਹਣੀ ਜਿਹੀ ਸੁਲੱਖਣੀ ਘੜੀ ਤੋਂ ਵਾਰ ਦੇਵਾਂ ਲੱਖ ਹਜ਼ਾਰ ਘੜੀਆਂ, ਵਾਰ ਦੇਵਾਂ ਲੱਖ ਹਜ਼ਾਰ ਘੜੀਆਂ, ਵਾਰ ਦੇਵਾਂ ਲੱਖ ਹਜ਼ਾਰ ਘੜੀਆਂ। ਮੈਂ ਇੱਕ ਕਵਿਤਾ ਸਰ ਤੁਹਾਡੇ ਰਾਹੀਂ ਕਰਨੀ।
ਵਾਹ ਜੀ ਵਾਹ, ਬਹੁਤ।
ਕਾਲੀ ਬੋਲੀ ਰਾਤ ਹਨੇਰੀ, ਚਿਹਰਾ ਨੂਰੋ ਨੂਰ। ਕਾਲੀ ਬੋਲੀ ਰਾਤ ਹਨੇਰੀ, ਚਿਹਰਾ ਨੂਰੋ ਨੂਰ, ਹਰ ਪਲ ਮਗਦਾ ਸੂਹਾ ਸੁਪਨਾ, ਤਪਦਾ ਜਿਵੇਂ ਤੰਦੂਰ। ਹਰ ਪਲ ਮਗਦਾ ਸੂਹਾ ਸੁਪਨਾ, ਤਪਦਾ ਜਿਵੇਂ ਤੰਦੂਰ। ਕਲਮਾਂ ਕਿਰਤ ਕਮਾਈਆਂ ਵਾਲੇ, ਕਲਮਾਂ ਕਿਰਤ ਕਮਾਈਆਂ ਵਾਲੇ, ਕਰਕੇ ਇਕੱਠੇ ਸਾਰੇ, ਬਿਰਧ ਸਰੀਰ ਅਜੇ ਵੀ ਬੜ ਕੇ ਲਾਵੇ ਚੋਟ ਨਗਾਰੇ, ਲਾਵੇ ਚੋਟ ਨਗਾਰੇ। ਆਦਰਸ਼ਾਂ ਨੂੰ ਸ਼ਬਦ ਬਣਾਇਆ ਬੱਲ ਸਾਹਿਬ ਨੇ, ਆਦਰਸ਼ਾਂ ਨੂੰ ਸ਼ਬਦ ਬਣਾਇਆ, ਲੋਹਾ ਸ਼ਬਦ ਬਣਾਏ, ਲੁੱਟ ਦਾ ਨੇਰ ਮੁਕਾਵਣ ਖਾਤਰ ਸਾਡੇ ਰਾਹ ਰੁਸ਼ਨਾਏ। ਆਦਮ ਜਾਮੇ ਦੇ ਵਿੱਚ ਵੇਖੋ, ਆਦਮ ਜਾਮੇ ਦੇ ਵਿੱਚ ਵੇਖੋ, ਕਰਮ ਜੋਗ ਦੀ ਮੂਰਤ, ਉਸ ਦੀ ਕਲਾ ਦ੍ਰਿਸ਼ਟੀ ਚ ਆਵੇ ਘੜਨੀ ਐਸੀ ਸੂਰਤ, ਜਿਸ ਵਿੱਚ ਬੰਦਾ ਬੰਦੇ ਨੂੰ, ਜਿਸ ਵਿੱਚ ਬੰਦਾ ਬੰਦੇ ਨੂੰ ਨਾ ਲੁੱਟੇ ਨਾ ਦੁਰਕਾਰੇ, ਟੋਏ ਟਿੱਬੇ ਇੱਕ ਬਰਾਬਰ ਕਰਨਾ ਚਾਹਵੇ ਸਾਰੇ। ਇੱਕ ਰੀਝ ਨਿਰੰਤਰ ਬਣ ਜਾਂ, ਇੱਕ ਰੀਝ ਨਿਰੰਤਰ ਬਣ ਜਾਂ, ਮੈਂ ਇਸ ਦਾ ਪਰਛਾਵਾਂ ਇਕਬਾਲ, ਉਸ ਦੇ ਸਿਰੜ ਸਮਰਪਣ ਅੱਗੇ ਮੈਂ ਆਪਣਾ ਸੀਸ ਝੁਕਾਵਾਂ। ਇਕਬਾਲ, ਮੈਂ ਉਸ ਦੇ ਸਿਰ ਸਮਰਪਣ ਅੱਗੇ ਆਪਣਾ ਸੀਸ ਝੁਕਾਵਾਂ, ਆਪਣਾ ਸੀਸ ਝੁਕਾਵਾਂ, ਆਪਣਾ ਸੀਸ ਝੁਕਾਵਾਂ। ਸਰ, ਬਹੁਤ ਬਹੁਤ ਧੰਨਵਾਦ।